ਬਾਈ ਬਹੁਤ ਘੈਂਟ ਚੀਜ਼ ਲੈ ਕੇ ਆਇਆ, ਇਹਨੂੰ ਐਂ ਕਰੋ ਤੇ ਐਵੇਂ ਬਾਈ।
ਐਵੇਂ ਜੀ।
ਇਹ ਐਵੇਂ ਇੱਕੋ ਇੱਕ ਰੇਟ।
ਇੱਕੋ ਰੇਟ ਜੀ।
ਹਾਂਜੀ।
1,15,000 ਰੁਪਏ।
ਉਹ ਬਾਈ ਜੀ, ਫੈਕਟਰੀ ਆਪਣੀ, ਮਾੜਾ ਨਿਗਾਹ ਬਣਾਈ ਬਾਈ ਜੀ, ਤੁਸੀਂ ਯਾਦ ਕਰੋ, ਤੁਹਾਡੀ ਫੈਕਟਰੀ ਆਪਦੀ ਮੈਨੂਫੈਕਚਰਿੰਗ ਆਪ ਤਿਆਰ ਕਰਦੇ ਹੋ, ਫਿਰ ਗਾਹਕਾਂ ਦਾ ਧੱਕਾ ਨਹੀਂ ਹੁੰਦਾ ਹੁੰਦਾ।
ਨਹੀਂ, ਇਹਦੇ ਨਾਲ ਅਸੀਂ ਤੁਹਾਨੂੰ 1,15,000 ਦੇ ਵਿੱਚ ਹੋਰ ਵੀ ਬਹੁਤ ਸਮਾਨ ਦੇਵਾਂਗੇ ਜੀ। ਸਾਰਿਆਂ ਨਾਲੋਂ ਪਹਿਲਾਂ ਤਾਂ ਇਹਦੇ ਵਿੱਚ ਆ ਗਿਆ ਜੀ ਬੈੱਡ।
ਬੈੱਡ ਆ ਗਏ। ਇਹ ਕਾਹਦੇ ਚ ਬਣਿਆ ਜੀ?
ਇਹ ਸਾਰਾ ਸਰਮੈਕੇ ਦਾ ਬੈੱਡ ਹੈ ਜੀ।
ਪਲਾਈਵੁੱਡ?
ਪਲਾਈਵੁੱਡ ਤੇ ਸਰਮੈਕੇ ਦਾ ਬੈੱਡ ਹੈ ਜੀ।
ਕੀ ਬਾਤ ਹੈ, ਗਾਰੰਟੀ ਪੂਰੀ ਚੀਜ਼ ਦੀ?
ਫੁੱਲ ਜੀ, ਫੁੱਲ ਫੁੱਲ।
ਤੇ ਖੋਲ ਕੇ ਚੈੱਕ ਕਰਨੀ ਹੋਵੇ?
ਸਾਡੀ ਫੁੱਲ ਗਾਰੰਟੀ ਹੈ ਜੀ, ਤੁਸੀਂ ਬੈੱਡ ਦੇ ਵਿੱਚ ਵੜੋ।
ਆ ਜਾ।
ਆ ਲਓ, ਹੋਰ ਦੱਸੋ ਜੀ।
ਆਹ ਗੱਦਾ ਵੀ ਨਾਲ ਹੀ ਆ ਗਿਆ ਬਾਈ, ਕਦੇ ਇਹ ਨਾ ਕਹਿ ਦਿਓ ਹੁਣ ਉਹ ਚੀਜ਼ ਦੇਤੀ ਤੇ ਆਹ ਗੱਦਾ ਨਹੀਂ ਆਉਣਾ।
ਵੈਸੇ ਤਾਂ ਉਹ ਗੱਦਾ ਹੈ ਜੀ ਬੈੱਡ ਦੇ ਨਾਲ, ਪਰ ਤੁਹਾਨੂੰ ਬੈੱਡ ਦੇ ਨਾਲ ਗੱਦਾ ਵੀ ਦੇਤਾ।
ਚੱਕ, ਗੱਦਾ ਵੀ ਆ ਗਿਆ।
ਗੱਦਾ ਵੀ ਆ ਗਿਆ।
ਅਗਲੀ ਆਈਟਮ ਪੇਸ਼ ਕਰ ਦਿਓ, ਅਗਲੀ ਕੀ
ਬਾਈ ਬਹੁਤ ਆ ਹੁਣ।
ਬਾਈ ਜੀ, ਕਰੋ ਮਾੜਾ ਮੋਟਾ, ਹੁਣ ਫੈਕਟਰੀ ਆਪਣੀ, ਫੈਕਟਰੀ 'ਚ ਉਦਾਂ ਕਰੋ।
ਇਹਦੇ ਨਾਲ ਤੁਹਾਨੂੰ ਡਾਈਨਿੰਗ ਟੇਬਲ ਦੇ ਦਿਆਂਗੇ ਜੀ ਮਾਰਬਲ ਦੇ।
ਤੇ ਕਾਹਦੇ 'ਚ ਬਣਿਆ ਬਾਈ ਇਹ?
ਇਹ ਸਾਰਾ ਸਾਗਵਾਨ ਦਾ ਜੀ, ਸਾਰੇ ਸਾਗਵਾਨ ਦਾ।
ਸਾਗਵਾਨ ਦਾ ਜੀ। ਅੱਛਾ, 1,15,000 ਰੁਪਏ ਦੇ ਵਿੱਚ ਆ ਵੀ ਨਾਲ ਹੀ ਹੈ।
ਆ ਵੀ ਨਾਲ ਹੀ।
ਤੇ ਮੇਰੇ ਹਿਸਾਬ 'ਚ ਲੱਖ ਦੇ ਲਵੇ ਬਾਈ ਜੀ, 10,000 ਵਾਲੀ ਆਈਟਮ ਹੋਰ ਕਰ ਦੋ।
ਤੁਸੀਂ 10 ਵਾਲੀ ਛੱਡੋ ਜੀ, ਤੁਹਾਨੂੰ ਹੋਰ ਆਈਟਮ ਦਿੰਨੇ ਆ, ਜਾਓ।
ਅੱਛਾ
ਲਓ, 10 ਵਾਲੀ ਵੀ ਆਈਟਮ ਲਓ, ਤੁਹਾਨੂੰ ਅਲਮਾਰੀ ਦਿੰਨੇ ਆ ਜੀ।
ਅੱਛਾ, ਹਾਂ, ਕਿਆ ਡਰੈਸਿੰਗ ਨਾਲ ਆ ਗਿਆ, ਅਲੱਗ ਤੋਂ ਲੈਣ ਦੀ ਲੋੜ ਨਹੀਂ।
7-5 ਦੀ ਅਲਮਾਰੀ ਹੈ ਜੀ, ਸ਼ੌਕਰ ਵਾਲੀ, ਡਰੈਸਿੰਗ ਨਾਲ ਆ ਗਿਆ ਜੀ। ਆਈ ਨਹੀਂ ਹੈਗਾ ਕਿਸੇ ਨੂੰ ਅਲੱਗ ਤੋਂ ਡਰੈਸਿੰਗ ਲੈਣਾ ਪਊਗਾ।
ਹਾਂ,
ਸਾਰੇ ਡਰਾਅ ਆ ਗਏ ਇਹਦੇ ਵਿੱਚ ਜੀ ਤੇ ਪੱਲੇ ਆ ਗਏ।
ਅੱਛਾ, ਤੇ ਆਪਦੀ ਮੈਨੂਫੈਕਚਰਿੰਗ ਆ, ਕੋਈ ਇਹੋ ਜਿਹਾ ਕੰਮ ਨਹੀਂ।
ਵੀਰ ਜੀ ਤੁਸੀਂ ਸਾਡੇ ਨਾਲ ਚੱਲੋ ਪਿੱਛੇ, ਹੁਣ ਦੇਖ ਕੇ ਆਏ ਹੋ ਫਿਰ ਦੁਬਾਰੇ ਪੁੱਛੀ ਜਾਂਦੇ ਹੋ।
ਤੇ ਕਿਆ ਬਾਤ ਹੈ। ਤੇ ਸਮਾਨ ਹੋ ਗਿਆ ਪੂਰਾ, ਤੇ ਹੁਣ ਡਿਲੀਵਰੀ ਦੀ ਵਾਰੀ ਆ ਗਈ।
ਡਿਲੀਵਰੀ ਤਾਂ ਰੁਕੋ ਜੀ, ਤੁਹਾਨੂੰ ਇੱਕ ਚੀਜ਼ ਹੋਰ ਦਿੰਦੇ ਆ ਨਾਲ।
ਹੋਰ ਵੀ ਹੈਗਾ ਜੀ?
ਹਾਂਜੀ
ਹੋਰ ਕੀ? ਆਹ ਸੋਫਾ ਨਾਲ ਆ ਗਿਆ।
ਹਾਂਜੀ, ਇਹ ਮੰਨ ਕੇ ਚਲੋ 10 ਸੀਟਾਂ ਵਾਲਾ ਸੋਫਾ ਹੈ ਜੀ।
ਕਿੰਨੇ ਸੀਟਾਂ ਵਾਲਾ ਜੀ ਇਹ?
3 3 ਕਾਰਨਰ ਟੇਬਲ, ਟੇਬਲ ਦੇ ਉੱਤੇ ਸ਼ੀਸ਼ਾ, ਨਾਲ 2 ਸੀਟਾਂ।
ਉਧਰ ਪੰਜਾਬ ਦੇ ਪਰਾਂ ਵਾਲੇ ਪਾਸੇ ਜਲੰਧਰ ਕੋਲੇ ਬੈਠਾ ਹੋਵੇ ਫਿਰ ਬਾਈ ਜੀ ਡਿਲੀਵਰੀ ਦਿੱਤੇ ਹੋਏ ਨੰਬਰਾਂ ਤੇ ਕਾਲ ਕਰਨੀ ਹੈ।
ਕੋਈ ਨਹੀਂ ਬਾਈ ਜੀ, ਡਿਲੀਵਰੀ ਫ੍ਰੀ।
ਆਉਣਾ ਕਿੱਥੇ ਪਊ ਜੀ?
ਆਉਣਾ ਆਪਾਂ ਨੂੰ ਪਊਗਾ ਜੀ ਬਠਿੰਡੇ ਮਲੋਟ ਰੋਡ, ਲਿੰਕ ਰੋਡ, ਬਹਿਮਨ ਦੀਵਾਨਾ, ਬਾਲਾ ਜੀ ਫਰਨੀਚਰ ਆਓ ਜੀ।
ਹਾਂਜੀ, ਚਲੋ ਫੈਕਟਰੀ 2 ਕਿੱਲਿਆਂ 'ਚ ਫੈਕਟਰੀ, ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।
ਅਸੀਂ ਬਾਲਾ ਜੀ ਦੇ ਭਗਤ ਆ ਜੀ, ਸਾਫ ਸੁਥਰੀ ਗੱਲ ਕਰਦੇ ਆ।
ਹਾਂਜੀ, ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।